ਸਿੰਗਿੰਗ ਦੇ ਹਵਾਲੇ ਨਾਲ ਤਾਂ ਨੁਕਸਾਨ ਹੋਇਆ, ਮਿਊਜ਼ਿਕ ਦੇ ਹਵਾਲੇ ਨਾਲ ਹੋਇਆ। ਇੱਕ ਸਰੂ ਵਰਗਾ ਪੁੱਤ ਨਹੀਂ ਵਾਪਸ ਆ ਸਕਦਾ, ਜ਼ਿੰਦਾ ਲਾਸ਼ਾਂ ਨੇ ਉਹ ਜਿੰਨੀ ਦੇਰ ਰਹਿਣਗੇ, ਔਰ ਸਾਰੇ ਜਹਾਨ ਦਾ ਹੀ ਨੁਕਸਾਨ ਹੋਇਆ।
ਸਟਾਰ ਖਤਮ ਹੋਇਆ ਆਪਣੇ ਇਸ ਪੰਜਾਬ ਦੇ ਵਿੱਚੋਂ, ਜਿਹੜਾ ਆਉਣ ਆਉਣ ਵਾਲੇ, ਮੈਨੂੰ ਲੱਗਦਾ ਕਿ ਸ- ਆਉਣ ਵਾਲੇ ਦਸ ਵੀਹ ਸਾਲ ਤੱਕ ਜਾਂ ਪੰਜਾਹ ਸਾਲ ਤੱਕ ਤਾਂ ਕੋਈ ਹੋ ਨਹੀਂ ਸਕਦਾ ਮਾਈ ਦਾ ਲਾਲ ਪੈਦਾ, ਕਿਉਂਕਿ ਉਹ ਬੰਦਾ ਜੋ ਗਾ ਗਿਆ, ਜੋ ਕਰ ਗਿਆ, I think ਮੈਨੂੰ ਹੀ ਲੱਗਦਾ। ਤੇ ਜਿਹੜੀ ਗੱਲ ਜਸਟਿਸ ਦੀ ਗੱਲ ਹੈ, ਸਰ ਸਰਕਾਰ ਚ ਨੇ ਤੇ ਸਰਕਾਰ ਹੀ ਦੱਸ ਸਕਦੀ ਹੈ ਤਾਂ ਹੁਣ।
ਤੇ ਆਫ ਕੋਰਸ ਕਿ ਸਾਡੇ ਅ, ਸਿੱਧੂ ਮੂਸੇਵਾਲੇ, ਤੁਸੀਂ ਵੀ ਜਾਣਦੇ ਹੋ ਉਹਨਾਂ ਨੂੰ, ਲੈਜੈਂਡ ਹੈ, ਰਾਈਟ?
ਆਫ ਕੋਰਸ।
ਉਹਨਾਂ ਬਾਰੇ ਮੈਂ ਤੁਹਾਡੇ ਅ, ਤੋਂ ਵੀ ਪੁੱਛਣਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਅੱਜ ਤੱਕ ਜਸਟਿਸ ਨਹੀਂ ਮਿਲਿਆ ਹੈ। ਤੇ ਇਸ ਲਈ ਮੇਰੇ ਦਿਮਾਗ 'ਚ ਉਹ ਵਰਡ ਆਇਆ ਹੈ ਕਿ ਅ, ਉਹਨਾਂ ਦੇ ਵੀ ਗਾਣੇ ਬਹੁਤ ਵਾਰੀ ਚੋਰੀ ਹੋਏ ਨੇ, ਉਹਨਾਂ ਦੀ ਵੀ ਐਲਬਮਸ ਚੋਰੀ ਹੋਈਆਂ ਨੇ। ਉਹੀ ਰਿਲੇਟਡ ਕਿਤੇ ਨਾ ਕਿਤੇ ਮੈਨੂੰ ਮੂਵੀ 'ਚ ਕਿਤੇ ਨਾ ਕਿਤੇ ਇੱਕ ਦਸ ਜਾਂ ਵੀਹ ਪਰਸੈਂਟ ਉਹਨਾਂ ਦਾ ਵੀ ਲੱਗਦਾ ਹੈ ਕਿ ਹਿੱਸੇਦਾਰ ਨੇ। ਕੁਝ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਕਿ ਇੱਥੇ ਜਿੰਨੇ ਕੁ ਵੀ ਲੋਕ ਨੇ, ਜਿੰਨੇ ਵੀ ਸਾਰੇ ਜਾਂ ਮੀਡੀਆ ਵਾਲੇ ਨੇ ਜਾਂ ਸਾਡੇ ਆਡੀਅੰਸ ਜਿੰਨੀ ਵੀ ਬੈਠੀ ਇੱਥੇ, ਕੋਈ ਵੀ ਐਸਾ ਇੱਕ ਇਨਸਾਨ ਨਹੀਂ ਹੋਊਗਾ ਜਿਹੜਾ ਸਿੱਧੂ ਮੂਸੇਵਾਲਾ ਦਾ ਫੈਨ ਨਹੀਂ ਹੋਊਗਾ, ਹੈ ਨਾ? ਤੇ ਰਹੀ ਜਸਟਿਸ ਦੀ ਗੱਲ, ਆਪਾਂ ਸਾਰੇ ਅਪੀਲ ਕਰ ਰਹੇ ਹਾਂ ਮਿਲ ਕੇ, ਸਾਰੇ ਚਾਹੁੰਦੇ ਹਾਂ ਕਿ ਜਸਟਿਸ ਮਿਲੇ, ਹੈ ਨਾ? ਕਿਉਂਕਿ ਇੱਕ ਐਸਾ ਸਟਾਰ ਖਤਮ ਹੋਇਆ ਆਪਣੇ ਇਸ ਪੰਜਾਬ ਦੇ ਵਿੱਚੋਂ, ਜਿਹੜਾ ਆਉਣ ਆਉਣ ਵਾਲੇ, ਮੈਨੂੰ ਲੱਗਦਾ ਕਿ ਸ- ਆਉਣ ਵਾਲੇ ਦਸ ਵੀਹ ਸਾਲ ਤੱਕ ਜਾਂ ਪੰਜਾਹ ਸਾਲ ਤੱਕ ਤਾਂ ਕੋਈ ਹੋ ਨਹੀਂ ਸਕਦਾ ਮਾਈ ਦਾ ਲਾਲ ਪੈਦਾ, ਕਿਉਂਕਿ ਉਹ ਬੰਦਾ ਜੋ ਗਾ ਗਿਆ, ਜੋ ਕਰ ਗਿਆ, I think ਮੈਨੂੰ ਹੀ ਲੱਗਦਾ। ਬਾਕੀ ਸਾਡੇ ਇੱਥੇ ਲੈਜੈਂਡ ਬੈਠੇ ਨੇ ਸਰ ਹੰਸ ਸਰ, ਹੰਸਰਾਜ ਜੀ, ਤੇ ਉਹਨਾਂ ਦੇ ਨਾਲ ਇਹ ਬਹੁਤ ਵੱਡੀ ਗੱਲ ਹੈ ਕਿ ਨਾਲ ਉਹਨਾਂ ਦੇ ਬੇਟੇ ਬੈਠੇ ਨੇ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਅ, ਜਦੋਂ ਇੱਕ ਬੌਂਡ ਹੁੰਦਾ, ਜੇ ਨਾਲ ਬੈਠਾ ਹੋਵੇ ਕੋਈ ਤੇ ਇੱਕ ਫੀਲ ਮਿਲਦਾ ਹੈ। ਤੇ ਜਿਹੜੀ ਗੱਲ ਜਸਟਿਸ ਦੀ ਗੱਲ ਹੈ, ਸਰ ਸਰਕਾਰ ਚ ਨੇ ਤੇ ਸਰਕਾਰ ਹੀ ਦੱਸ ਸਕਦੀ ਹੈ ਤਾਂ ਹੁਣ। ਅਸੀਂ ਬਹੁਤ ਛੋਟੇ ਹਾਂ ਕਿਉਂਕਿ ਸਰ ਬੈਠੇ ਨੇ, ਉਸ ਸਾਹਮਣੇ ਅਸੀਂ ਕੁਝ ਵੀ ਨਹੀਂ ਹੈਗੇ।
ਹੰਸਰਾਜ ਹੰਸ ਜੀ, ਅ, ਚ- ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿਉਂਕਿ ਇੱਕ ਨਾ ਡਰ ਪੈਦਾ ਹੋ ਗਿਆ ਸੀ ਪੰਜਾਬ ਦੇ ਵਿੱਚ ਇਸ ਤੋਂ ਬਾਅਦ ਕਿ ਅ, ਪਤਾ ਨਹੀਂ ਅਸੀਂ ਬਾਹਰ ਜ਼ਿਆਦਾ ਨਾਮ ਫੇਮ ਨਾ ਕਮਾ ਲਈਏ, ਜੋ ਫੇਮ ਕਮਾ ਲਿਆ ਸਾਡੇ ਨਾਲ ਇਦਾਂ ਨਾ ਹੋ ਜਾਏ, ਧਮਕੀ ਨਾ ਆ ਜਾਏ, ਕੁਝ ਨਾ ਹੋ ਜਾਏ। ਤੁਹਾਨੂੰ ਕਦੀ ਲੱਗਾ ਯੁਵਰਾਜ ਲਈ?
ਹਾਂਜੀ, ਅਹਿਲੇ ਔਲਾਦ ਜਿਹੜੇ ਧੀਆਂ ਪੁੱਤਰਾਂ ਵਾਲੇ ਲੋਕ ਹੈ, ਜਦੋਂ ਸਿੱਧੂ ਮੂਸੇਵਾਲੇ ਸਾਹਿਬ ਦਾ ਵਾਕਿਆ ਆਪਾਂ ਯਾਦ ਕਰਦੇ ਹਾਂ ਤੇ ਰਿਲੇਟ ਕਰਕੇ ਹੀ ਦੇਖਦੇ ਹਾਂ ਕਿ ਸਿੰਗਿੰਗ ਦੇ ਹਵਾਲੇ ਨਾਲ ਤਾਂ ਨੁਕਸਾਨ ਹੋਇਆ, ਮਿਊਜ਼ਿਕ ਦੇ ਹਵਾਲੇ ਨਾਲ ਹੋਇਆ। ਇੱਕ ਸਰੂ ਵਰਗਾ ਪੁੱਤ ਨਹੀਂ ਵਾਪਸ ਆ ਸਕਦਾ, ਜ਼ਿੰਦਾ ਲਾਸ਼ਾਂ ਨੇ ਉਹ ਜਿੰਨੀ ਦੇਰ ਰਹਿਣਗੇ, ਔਰ ਸਾਰੇ ਜਹਾਨ ਦਾ ਹੀ ਨੁਕਸਾਨ ਹੋਇਆ। ਅਸੀਂ ਓਵਰਆਲ ਪੂਰੇ ਬਹੁਤ ਸਖਤ ਦੌਰ ਚੋਂ ਗੁਜ਼ਰ ਰਹੇ ਲੋਕ ਹਾਂ, ਖਾਸ ਤੌਰ ਤੇ ਪੰਜਾਬ। ਸੰਗੀਤ ਵਿੱਚ, ਸਾਹਿਤ ਵਿੱਚ, ਫਿਲਮਾਂ ਵਿੱਚ, ਥੀਏਟਰ ਵਿੱਚ ਕਦੀ ਵੀ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ ਹੁੰਦਾ। ਪਿਆਰ, ਪਿਆਰ ਤੇ ਸਿਰਫ ਪਿਆਰ ਹੁੰਦਾ ਸੀ। ਲੇਕਿਨ ਇਸ ਦੌਰ, ਇਹ ਵੀ ਦੌਰ ਦੇਖਣਾ ਸੀ, ਤਕਲੀਫ ਦੇ ਤਾਂ ਹੈ, ਲੇਕਿਨ ਰੱਬ ਕਿਰਪਾ ਕਰੇ, ਇਹ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਗੁਰੂ ਹੀ ਕਿਰਪਾ ਕਰੇ, ਸਾਨੂੰ ਸੁਮੱਤ ਦੇਵੇ ਕਿ ਸ- ਅਸੀਂ ਪਿਆਰ ਦਾ ਦਾਮਨ ਨਾ ਛੱਡੀਏ। ਨਫ਼ਰਤ ਜਿਹੜੀ ਹੈ ਉਹ ਆਪਣੇ ਆਪ ਦਾ ਵੀ ਨੁਕਸਾਨ ਕਰਦੀ, ਸਾਰੇ ਮਾਸ਼ਰੇ ਦਾ ਨੁਕਸਾਨ ਕਰਦੀ ਹੈ। ਮੁਹੱਬਤ ਕਰਕੇ ਬੰਦਾ ਖੁਦ ਖੁਦਾ ਹੋ ਸਕਦਾ। ਸੋ ਸਾਨੂੰ ਤਾਂ ਮੁਹੱਬਤ ਹੀ ਸਿਖਾਈ ਗਈ ਸੀ। ਸ਼ਾਇਦ ਅਸੀਂ ਆਪਣੇ ਬਜ਼ੁਰਗਾਂ ਦਾ, ਗੁਰੂਆਂ ਪੀਰਾਂ ਦਾ ਤੇ ਫਲਸਫਾ ਤਲੀਮ ਭੁੱਲ ਗਏ ਹਾਂ।